ਮਾਂ ਧੀ ਨੂੰ ਗੰਗਾ ਦੇ ਕਿਨਾਰੇ ਬੈਗ ਨਾਲ ਫੜਿਆ ਲੋਕਾਂ ਨੇ, ਜਦੋਂ ਖੁਲਵਾਇਆ ਤਾਂ ਸਭ ਦੇ ਉੱਡ ਗਏ ਹੋਸ਼। ਦੇਖੋ ਮਾਂ ਧੀ ਦੀ ਹੈਵਾਨੀਅਤ। ਅਕਸਰ ਹੀ ਜਦੋਂ ਮਾਂ-ਪਿਓ ਆਪਣੀ ਧੀ ਨੂੰ ਵਿਆਹੁੰਦੇ ਨੇ ਤਾਂ ਹਰ ਇੱਕ ਮਾਂ-ਪਿਓ ਡੋਲੀ ਵਿਦਾ ਕਰਨ ਵੇਲੇ ਆਪਣੀ ਧੀ ਨੂੰ ਕਹਿੰਦੇ ਨੇ ਕਿ ਅੱਜ ਤੋਂ ਤੇਰੇ ਸੱਸ ਸਹੁਰਾ ਹੀ ਤੇਰੇ ਮਾਂ-ਪਿਓ ਹੋਣਗੇ। ਪਰ ਹੁਣ ਇੱਕ ਨੂੰਹ ਨੇ ਦਿਖਾਈ ਆਪਣੀ ਹੈਵਾਨੀਅਤ। ਦਰਅਸਲ ਇੱਕ ਮਾਂ ਧੀ ਗੰਗਾ ਦੇ ਕਿਨਾਰੇ ਇੱਕ ਬੈਗ ਲਈ ਜਾ ਰਹੀਆਂ ਸੀ, ਪਰ ਉੱਥੇ ਮੌਜੂਦ ਲੋਕਾਂ ਨੇ ਜਦੋਂ ਉਹਨਾਂ ਕੋਲ ਐਡਾ ਵੱਡਾ ਬੈਗ ਦੇਖਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ ਅਤੇ ਜਦੋਂ ਉਹਨਾਂ ਨੇ ਪੁੱਛਿਆ ਕਿ ਇਸ ਬੈਗ ਵਿੱਚ ਕੀ ਹੈ ਤਾਂ ਮਾਂ ਧੀ ਕਹਿੰਦੀਆਂ ਕਿ ਇਸ ਵਿੱਚ ਇੱਕ ਮਰਿਆ ਹੋਇਆ ਕੁੱਤਾ ਏ। ਪਰ ਲੋਕਾਂ ਨੇ ਜਦੋਂ ਬੈਗ ਖੋਲ੍ਹਣ ਲਈ ਕਿਹਾ ਅਤੇ ਜਦੋਂ ਬੈਗ ਖੋਲ੍ਹਿਆ ਗਿਆ ਤਾਂ ਉਸ ਵਿੱਚੋਂ ਇੱਕ ਲਾਸ਼ ਨਿਕਲੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਅਤੇ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਕੁੜੀ ਨੇ ਦੱਸਿਆ ਕਿ ਇਹ ਉਸ ਦੀ ਸੱਸ ਦੀ ਲਾਸ਼ ਏ। ਸੋ ਪਤਾ ਨਹੀਂ ਇਸ ਮਾਂ ਧੀ ਨੇ ਇਸ ਲਾਸ਼ ਨਾਲ ਕੀ ਕਰਨਾ ਸੀ, ਪਰ ਇਹ ਮੌਕੇ ਤੇ ਫੜੀਆਂ ਗਈਆਂ। ਸੋ ਬਹੁਤ ਸਾਰੇ ਘਰ ਇਹੋ ਜਿਹੇ ਹੁੰਦੇ ਨੇ ਜਿੱਥੇ ਕਿ ਸੱਸ ਦੀ ਨੂੰਹ ਨਾਲ ਜਾਂ ਨੂੰਹ ਦੀ ਸੱਸ ਨਾਲ ਨਹੀਂ ਬਣਦੀ, ਪਰ ਕੀ ਇਸ ਤਰ੍ਹਾਂ ਹੈਵਾਨੀਅਤ ਕਰਨੀ ਚਾਹੀਦੀ ਏ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।